ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਨਾਲ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ ਅਤੇ ਕਿਵੇਂ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਵਾਲੇ ਮੁਲਾਜ਼ਮਾਂ ਤੇ ਅਫਸਰਾਂ ਨੂੰ ਜਿਹੜਾ ਉਹ ਸ਼ਾਬਾਸ਼ੀ ਦੀ ਥਾਂ ਦੇ ਉੱਤੇ ਸਸਪੈਂਡ ਕੀਤਾ ਜਾ ਰਿਹਾ। ਇੱਕ ਵੱਡਾ ਤੇ ਅਹਿਮ ਖੁਲਾਸਾ ਹੋਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਨੱਕ ਹੇਠ ਕਿਵੇਂ ਪੰਜਾਬ ਦੇ ਵਿੱਚ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਉਸ ਖਿਲਵਾੜ ਨੂੰ ਰੋਕਣ ਦੇ ਲਈ ਆਵਾਜ਼ ਚੁੱਕਣ ਵਾਲੇ ਅਫਸਰਾਂ ਨੂੰ ਜਿਹੜਾ ਸ਼ਾਬਾਸ਼ ਦੇਣ ਦੀ ਥਾਂ ਤੇ ਧੱਕੇ ਮਾਰੇ ਜਾ ਰਹੇ ਨੇ। ਇਸ ਮਾਮਲੇ 'ਚ ਇੱਕ ਅਹਿਮ ਤੇ ਵੱਡਾ ਖੁਲਾਸਾ ਹੋਇਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਸੀਂ ਤੁਹਾਨੂੰ ਕੁਝ ਦਿਨ ਪਹਿਲਾਂ ਇੱਕ ਖਬਰ ਦਿੱਤੀ ਸੀ ਕਿ ਪੰਜਾਬ ਸਰਕਾਰ ਦੇ ਅੰਦਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਨੱਕ ਦੇ ਹੇਠ ਪੰਜਾਬ ਦੇ ਬੱਚਿਆਂ ਦੀ ਸਿਹਤ ਦੇ ਨਾਲ ਕਿਵੇਂ ਖਿਲਵਾੜ ਕੀਤਾ ਜਾ ਰਿਹਾ ਹੈ। ਆਂਗਣਵਾੜੀ ਸੈਂਟਰਾਂ ਦੇ ਵਿੱਚ, ਆਂਗਣਵਾੜੀ ਕੇਂਦਰਾਂ ਦੇ ਵਿੱਚ ਭੇਜਿਆ ਜਾ ਰਿਹਾ ਗੈਰ ਮਿਆਰੀ ਰਾਸ਼ਨ ਕਿਸ ਤਰ੍ਹਾਂ ਨਾਲ ਬੱਚਿਆਂ ਤੇ ਮਹਿਲਾਵਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਿਹਾ, ਇਹ ਬਾਰੇ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਹੁਣ ਇਸ ਮਾਮਲੇ ਨੂੰ ਚੁੱਕਣ ਵਾਲੇ ਇੱਕ ਅਫਸਰ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕਰ ਦਿੱਤਾ। ਉਸ ਅਫਸਰ ਨੂੰ ਸ਼ਾਬਾਸ਼ ਕੀ ਦੇਣੀ ਸੀ? ਪੰਜਾਬ ਦੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਯੋਗਦਾਨ ਦੇਣ ਵਾਲੇ ਇਸ ਅਫਸਰ ਨੂੰ ਸ਼ਾਬਾਸ਼ ਤਾਂ ਕੀ ਦੇਣੀ ਸੀ, ਸਗੋਂ ਉਸ ਨੂੰ ਸਸਪੈਂਡ ਕਰਕੇ ਜਿਹੜਾ ਉਹ ਇਨਾਮ ਦਿੱਤਾ ਗਿਆ ਹੈ। ਮਾਮਲਾ ਰਈਏ ਦਾ, ਜਿੱਥੋਂ ਦੇ ਸੀਡੀਪੀਓ ਨੂੰ ਸਸਪੈਂਡ ਕੀਤਾ ਗਿਆ। ਬਦਲਾਅ ਦੇ ਨਾਂ ਤੇ ਸੱਤਾ 'ਚ ਆਈ ਕੱਟੜ ਇਮਾਨਦਾਰ ਕਹਾਉਣ ਵਾਲੀ ਮਾਨ ਸਰਕਾਰ ਦਾ ਇਮਾਨਦਾਰੀ ਪ੍ਰਤੀ ਉਸ ਸਮੇਂ ਅਸਲ ਚਿਹਰਾ ਨੰਗਾ ਹੋ ਗਿਆ, ਜਦੋਂ ਆਂਗਣਵਾੜੀ ਕੇਂਦਰਾਂ 'ਚ ਬੱਚਿਆਂ ਤੇ ਮਹਿਲਾਵਾਂ ਲਈ ਆਏ ਰਾਸ਼ਨ ਦਾ ਮਿਆਰ ਘਟੀਆ ਹੋਣ ਬਾਰੇ ਵਿਭਾਗ ਨੂੰ ਪੱਤਰ ਲਿਖ ਕੇ ਜਾਣੂ ਕਰਵਾਉਣ ਵਾਲੇ ਇੱਕ ਇਮਾਨਦਾਰ ਸੀਡੀਪੀਓ ਨੂੰ ਸ਼ਾਬਾਸ਼ ਦੇਣ ਦੀ ਥਾਂ ਉਲਟਾ ਉਸ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲ ਕੀਤੇ ਗਏ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਰਈਆ ਵਿਖੇ ਤੈਨਾਤ ਸੀਡੀਪੀਓ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਵਿਭਾਗ ਵੱਲੋਂ ਆਂਗਣਵਾੜੀ ਕੇਂਦਰਾਂ ਵਿੱਚ ਭੇਜਿਆ ਬੱਚਿਆਂ ਲਈ ਰਾਸ਼ਨ, ਜਿਸ ਦਾ ਮਿਆਰ ਅੱਤ ਘਟੀਆ ਹੋਣ ਬਾਰੇ ਉਹਨਾਂ ਵੱਲੋਂ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਦੋ ਵੱਖ-ਵੱਖ ਪੱਤਰ ਭੇਜ ਕੇ ਇਸ ਰਾਸ਼ਨ ਤੇ ਬੱਚਿਆਂ ਤੇ ਮਹਿਲਾਵਾਂ ਨੂੰ ਦੇਣਯੋਗ ਨਾ ਹੋਣ ਦੀ ਜਾਣਕਾਰੀ ਦਿੱਤੀ ਗਈ ਸੀ, ਜਿਸ ਦੀ ਵਿਭਾਗ ਵੱਲੋਂ ਜਾਂਚ ਤਾਂ ਕੀ ਕਰਵਾਉਣੀ ਸੀ, ਉਲਟਾ ਉਸ ਤੇ ਅਤੇ ਉਸ ਦੇ ਨਾਲ ਦੇ ਅਧਿਕਾਰੀਆਂ ਨੂੰ ਆਂਗਣਵਾੜੀ ਕੇਂਦਰਾਂ ਦੀ ਚੈਕਿੰਗ ਸੰਬੰਧੀ ਗਲਤ ਰੂਪ 'ਚ ਪ੍ਰੇਰਿਤ ਕਰਨ ਦੇ ਦੋਸ਼ ਲਗਾ ਕੇ ਵਿਭਾਗ ਦੇ ਵਿਸ਼ੇਸ਼ ਪ੍ਰਮੁੱਖ ਸਕੱਤਰ ਰਾਜੀਵ ਸ਼੍ਰੀਵਾਸਤਵ ਵੱਲੋਂ ਨੌਕਰੀ ਤੋਂ ਮੁਅੱਤਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਉਹਨਾਂ ਦੀ ਦੀ ਗਲਤ ਤਰੀਕੇ ਨਾਲ ਕੀਤੀ ਮੁਅੱਤਲੀ ਲਈ ਉਹ ਸੰਘਰਸ਼ ਕਰਨਗੇ। ਇੱਕ ਇਮਾਨਦਾਰ ਅਫਸਰ ਨੂੰ ਮੁਅੱਤਲ ਕਰਨਾ ਗੈਰ ਕਾਨੂੰਨੀ ਹੈ। ਪੰਚਾਇਤ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਨੇ ਇਸ ਨੂੰ ਗਲਤ ਤੇ ਨਿੰਦਣਯੋਗ ਕਰਾਰ ਦਿੱਤਾ। ਉਹਨਾਂ ਆਖਿਆ ਕਿ ਪੰਚਾਇਤ ਯੂਨੀਅਨ ਅਜਿਹੇ ਇਮਾਨਦਾਰ ਅਫਸਰਾਂ ਨਾਲ ਚਟਾਨ ਵਾਂਗ ਖੜੀ ਰਹੇਗੀ। ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਅਫਸਰ ਦੇ ਉੱਤੇ ਕੀ ਵਿਭਾਗੀ ਜਾਂਚ ਕਰਵਾਈ ਗਈ, ਕੀ ਅਫਸਰ ਨੇ ਕੋਈ ਗਲਤੀ ਕੀਤੀ ਸੀ, ਕੀ ਉਹਦੇ ਲਈ ਕੋਈ ਕਮੇਟੀ ਗਠਿਤ ਜਾਂ ਕਨਸਟੀਟਿਊਟ ਕੀਤੀ ਗਈ? ਨਹੀਂ। ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਕੀ ਇਹ ਮਸਲਾ ਹੈ ਜਿਹੜਾ ਇਹ ਸਾਰੇ ਦਾ ਸਾਰਾ ਮਸਲਾ ਹੈ ਗੈਰ ਮਿਆਰੀ ਰਾਸ਼ਨ ਵਾਲਾ, ਇਸ ਦੇ ਉੱਤੇ ਪਹਿਲਾਂ ਵੀ ਕਈ ਖਬਰਾਂ ਆ ਚੁੱਕੀਆਂ ਨੇ, ਬਕਾਇਦਗੀ ਦੇ ਨਾਲ ਮੀਡੀਆ 'ਚ ਇਹ ਰਿਪੋਰਟ ਹੋ ਚੁੱਕੀ ਹੈ। ਕਿ ਵੇਰਕਾ ਤੋਂ ਕਿਉਂ ਨਹੀਂ ਖਰੀਦਿਆ ਜਾ ਰਿਹਾ? ਮਾਰਕਫੈਡ ਤੋਂ ਕਿਉਂ ਨਹੀਂ ਖਰੀਦਿਆ ਜਾ ਰਿਹਾ? ਇੱਕ ਸਰਕਾਰ ਇੱਕ ਨਿੱਜੀ ਕੰਪਨੀ ਨੂੰ ਫਾਇਦਾ ਦੇਣ ਲਈ ਕਿਉਂ ਕਰ ਰਹੀ ਹੈ? ਕੀ ਸਰਕਾਰ ਉਸ ਕੰਪਨੀ ਤੋਂ ਕਮਿਸ਼ਨ ਖਾ ਰਹੀ ਹੈ? ਇਹ ਕਮਿਸ਼ਨ ਕਿਹਦੀ ਜੇਬ 'ਚ ਜਾ ਰਿਹਾ ਤੇ ਕਿੱਥੋਂ ਤੱਕ ਜਾ ਰਿਹਾ? ਸਵਾਲ ਤੇ ਪਰਖ ਦੀ ਘੜੀ ਹੈ ਕੱਟੜ ਇਮਾਨਦਾਰੀ ਦੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਟੇਜਾਂ ਤੇ ਜੋ ਗੱਲ ਕਰਦੇ ਨੇ, ਉਹ ਕਰਨੀ ਤੇ ਕਥਨੀ ਉਹਨਾਂ ਦੀ ਕਦੇ ਮੈਚ ਨਹੀਂ ਕੀਤੀ। ਤੁਸੀਂ ਆਪ ਚੱਕ ਕੇ ਦੇਖ ਲਓ ਢਾਈ ਤਿੰਨ ਸਾਲ ਦਾ ਜਿੰਨਾ ਕੁ ਇਤਿਹਾਸ ਮੁੱਖ ਮੰਤਰੀ ਭਗਵੰਤ ਮਾਨ ਦਾ ਬਤੌਰ ਮੁੱਖ ਮੰਤਰੀ ਹੈ। ਇਹ ਸਾਰੀ ਕਹਾਣੀ ਪੰਜਾਬ ਦੇ ਭਵਿੱਖ ਨਾਲ ਜੁੜੀ ਹੋਈ ਹੈ। ਇਹਦੇ ਨਾਲ ਪੰਜਾਬ ਦੇ ਬੱਚਿਆਂ ਤੇ ਮਹਿਲਾਵਾਂ ਦਾ, ਖਾਸ ਕਰਕੇ ਗਰਭਵਤੀ ਤੇ ਜਿਹੜੀਆਂ ਜੱਚਾ ਬੱਚਾ ਨੇ ਇਸ ਸਮੇਂ, ਉਹਨਾਂ ਦਾ ਉਹਨਾਂ ਦੀ ਸਿਹਤ ਜੁੜੀ ਹੋਈ ਹੈ। ਪੰਜਾਬ ਦਾ ਪੈਸਾ, ਪੰਜਾਬ ਦਾ ਮਿਲਕ ਫੈਡ ਤੇ ਮਾਰਕਫੈਡ ਦੋਵੇਂ ਦੋਵਾਂ ਦਾ ਜਿਹੜਾ ਅਸਰ ਰਸੂਖ ਹੈ, ਦੋਵਾਂ ਦੀ ਜਿਹੜੇ ਕਹਿ ਲਈਏ ਕਿ ਹੋਂਦ ਦੀ ਜਿਹੜੀ ਸਥਿਤੀ ਆ, ਉਹ ਇਸ ਚੀਜ਼ ਨਾਲ ਜੁੜੀ ਹੋਈ ਹੈ। ਜੇਕਰ ਐਸੀ ਅਣਗਹਿਲੀ ਬਾ ਸਮਾਜਿਕ ਸੁਰੱਖਿਆ ਤੇ ਬਾਲ ਤੇ ਇਸਤਰੀ ਵਿਕਾਸ ਵਿਭਾਗ ਜਿਹੜਾ ਉਹ ਵਰਤ ਰਿਹਾ ਹੈ, ਉਹਦੇ ਉੱਚ ਅਧਿਕਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਮੁੱਖ ਸਕੱਤਰ ਦੇ ਉੱਤੇ ਸਵਾਲ ਉੱਠਦੇ ਨੇ ਕਿ ਉਹਨੇ ਕਿਸ ਆਧਾਰ ਦੇ ਉੱਤੇ ਸੀਡੀਪੀਓ ਨੂੰ ਜਿਹੜਾ ਹੈ ਉਹ ਮੁਅੱਤਲ ਕੀਤਾ ਹੈ, ਉਹਦੀ ਮੁਅੱਤਲੀ ਕਿਹੜੇ ਆਧਾਰ ਤੇ ਕੀਤੀ ਗਈ ਹੈ? ਇਹ ਹੁਣ ਵੱਡੇ ਤੇ ਅਹਿਮ ਸਵਾਲ ਨੇ, ਕਿਉਂਕਿ ਇਹ ਤਾਂ ਔਨ ਰਿਕਾਰਡ ਹੈ ਕਿ ਉਹਨਾਂ ਨੇ ਚਿੱਠੀਆਂ ਭੇਜੀਆਂ ਸਰਕਾਰ ਨੂੰ ਕਿ ਇਹ ਜਿਹੜਾ ਰਾਸ਼ਨ ਆ ਰਿਹਾ ਗੈਰ ਮਿਆਰੀ ਹੈ। ਹੁਣ ਪੰਜਾਬ ਦੇ ਬਾਹਰੋਂ ਆਏ ਆਈਏਐਸ ਅਫਸਰ ਪੰਜਾਬ ਦੇ ਬੱਚਿਆਂ ਦੀ ਸਿਹਤ ਨਾਲ ਕਿਵੇਂ ਖਿਲਵਾੜ ਕਰਦੇ ਨੇ, ਕੀ ਮੁੱਖ ਮੰਤਰੀ ਇਹ ਤੋਂ ਅਣਜਾਣ ਨੇ? ਸਾਰੇ ਦੇ ਸਾਰੇ ਦਾ ਦੋਸ਼ ਹੈ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਹੈ, ਕਿਉਂਕਿ ਉਹ ਮੁਖੀ ਨੇ। ਉਹ ਕਹਿੰਦੇ ਨੇ ਕਿ ਮੈਂ ਸਾਰਾ ਕੁਝ ਦੇਖਦਾ, ਮੈਨੂੰ ਸਾਰਾ ਕੁਝ ਪਤਾ ਹੈ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜੇ ਤੁਹਾਨੂੰ ਸਾਰਾ ਕੁਝ ਪਤਾ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਹੈ ਕਿ ਰਾਸ਼ਨ ਕਿਉਂ ਇੱਕ ਨਿੱਜੀ ਕੰਪਨੀ ਤੋਂ ਦਵਾਇਆ ਜਾ ਰਿਹਾ, ਇਹਦਾ ਪੈਸਾ ਕਿੱਥੇ ਜਾ ਰਿਹਾ। ਤਾਂ ਸਾਡੀ ਬੇਨਤੀ ਹੈ ਕਿ ਤੁਸੀਂ ਇਸ ਤੇ ਕਾਰਵਾਈ ਜ਼ਰੂਰ ਕਰੋਗੇ।